ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਪਫੁਲੀ ਤੁਸੀਂ ਸਾਰੇ ਬਹੁਤ ਵਧੀਆ ਹੋ ਤੇ Enjoy ਕਰ ਰਹੇ ਹੋ ਲਾਈਫ ਨੂੰ, ਹਨਾ? ਤੇ ਸਾਰੀਆਂ ਭੈਣਾਂ ਤੇ ਸਾਰੇ ਭਰਾ ਆਪਣੀਆਂ ਜਿਹੜੀਆਂ ਹੈ ਖੁਸ਼ੀਆਂ ਨੂੰ ਵਧਾ ਰਹੇ ਹੋਵੋਗੇ, ਆਪਣੇ ਆਲੇ ਦੁਆਲੇ ਖੁਸ਼ੀਆਂ ਬਖੇਰ ਰਹੇ ਹੋਵੋਗੇ, ਐਸੀ ਮੈਂ ਉਮੀਦ ਕਰਦੀ ਹਾਂ ਤੁਹਾਡੇ ਤੋਂ। ਸੋ ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਸੰਦ ਕੀਤਾ, ਬਹੁਤ ਸਾਰੇ ਕਮੈਂਟਸ ਆਏ, ਪੜ੍ਹੇ ਮੈਂ, ਠੀਕ ਹੈ। ਤੇ ਅੱਜ ਆਪਾਂ ਗੱਲ ਕਰਾਂਗੇ, ਕਿਉਂਕਿ ਇੱਕ ਦੋ ਚੀਜ਼ਾਂ ਬਾਰ-ਬਾਰ ਆਉਂਦੀਆਂ ਨੇ, ਹਨਾ, ਵੀ ਸਕਿਨ ਜਿਹੜੀ ਹੈ ਉਹ ਡਲ ਹੋ ਰਹੀ ਹੈ, ਜਾਂ ਜਿਹੜੀ ਸਕਿਨ ਹੈ ਉਹਦੇ 'ਚ ਲਾਈਫਲੈਸ ਹੋ ਰਹੀ ਹੈ, ਜਾਂ ਢਿੱਲਾਪਣ ਆ ਰਿਹਾ ਹੈ, ਜਾਂ ਪਿਗਮੈਂਟੇਸ਼ਨ ਹੈ, ਸੋ ਐਂਡ ਸੋ, ਹਨਾ, ਬਹੁਤ ਸਾਰੀਆਂ ਇਸ਼ੂਜ਼ ਨੇ ਜਿਹੜੇ ਆਪਣੇ, ਜਿਨ੍ਹਾਂ ਨੂੰ ਆਪਾਂ ਐਜ਼ ਸੱਚ ਬਿਮਾਰੀ ਨਹੀਂ ਕਹਿੰਦੇ, ਬਟ ਚੇਂਜਸ ਨੇ, ਹਨਾ। ਤੇ ਉਹਦੇ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਸਾਰੇ ਫੈਕਟਰ ਨੇ, ਏਜ ਫੈਕਟਰ ਵੀ ਹੁੰਦਾ ਹੈ, ਤੁਸੀਂ ਰਹਿੰਦੇ ਕਿੱਥੇ ਹੋ, ਮਤਲਬ ਜੀਓਗ੍ਰਾਫਿਕਲੀ ਅਸੀਂ ਕਿੱਥੇ ਰਹਿ ਰਹੇ ਹਾਂ, ਜਿੱਥੇ ਜਿੱਥੇ ਜ਼ਿਆਦਾ ਹੀਟ ਹੋ, ਮਤਲਬ ਡਾਇਰੈਕਟ ਰੇਜ਼ ਆਉਂਦੀਆਂ ਨੇ ਜਾਂ ਸੋ ਐਂਡ ਸੋ, ਬਹੁਤ ਸਾਰੇ ਕਾਰਨ ਹੁੰਦੇ ਨੇ, ਕਿਹੜੀ ਕੰਟਰੀ 'ਚ ਰਹਿ ਰਹੇ ਹਾਂ ਅਸੀਂ ਜਾਂ ਕਿਸ ਤਰ੍ਹਾਂ, ਤੇ ਕਿੰਨਾ ਅਸੀਂ ਧੁੱਪ 'ਚ ਜ਼ਿਆਦਾ ਰਹਿੰਦੇ ਹਾਂ, ਕੀ ਅਸੀਂ ਸਨਸਕ੍ਰੀਨ ਯੂਜ਼ ਕਰਦੇ ਹਾਂ ਕਿ ਨਹੀਂ ਕਰਦੇ, ਇਹ ਬਹੁਤ ਸਾਰੇ ਕਾਰਨ ਨੇ, ਹਨਾ। ਤੇ ਉਹਨਾਂ ਵਿੱਚੋਂ ਲੇਡੀਜ਼ ਲਈ ਖਾਸ ਕਰਕੇ ਇੱਕ ਮੇਨ ਮੈਂ ਸਮਝਦੀ ਹੁੰਦੀ ਹਾਂ ਵੀ ਕਾਰਨ ਹੁੰਦਾ ਡਾਈਟ, ਕਿਉਂਕਿ ਸਾਨੂੰ ਨਾ ਆਦਤ ਹੈ ਲੇਡੀਜ਼ ਨੂੰ ਕਿ ਅਸੀਂ ਸਭ ਦਾ ਖਿਆਲ ਰੱਖਾਂਗੇ, ਬੱਚਿਆਂ ਦਾ, ਹਸਬੈਂਡ ਦਾ, ਆਪਣੇ ਘਰ ਦੇ ਬਜ਼ੁਰਗਾਂ ਦਾ, ਸਭ ਕਿਸੇ ਦਾ, ਬਸ ਆਪਣੇ ਆਪ ਨੂੰ ਛੱਡ ਕੇ। ਪਰ ਇੱਕ ਚੀਜ਼ ਨਾ ਤੁਸੀਂ ਸਾਰੀਆਂ ਯਾਦ ਰੱਖਿਆ ਕਰੋ ਭੈਣੋ, ਵੀ ਕੋਈ ਵੀ ਇੰਜਣ ਹੈ ਉਹਨੂੰ ਸਰਵਿਸ ਦੇ ਟਾਈਮ ਟੂ ਟਾਈਮ ਕਰਾਉਣੀ ਪੈਂਦੀ ਹੈ, ਹਨਾ। ਜੇ ਅਸੀਂ ਉਹ ਸਰਵਿਸ ਨਹੀਂ ਕਰਾਂਗੇ ਤਾਂ ਹੌਲੀ ਹੌਲੀ ਉਹ ਜਵਾਬ ਦੇਣਾ ਸ਼ੁਰੂ ਕਰ ਦਿੰਦਾ ਹੈ। ਸੇਮ ਸਾਡੀ ਬਾਡੀ ਹੁੰਦੀ ਹੈ, ਸਾਡੀ ਬਾਡੀ ਨੂੰ ਵੀ ਸਾਨੂੰ ਟਾਈਮ ਟੂ ਟਾਈਮ ਇਹਨੂੰ ਸਰਵਿਸ ਦਿੰਦੇ ਰਹਿਣਾ ਪੈਂਦਾ ਹੈ, ਇਹਦਾ ਖਿਆਲ ਰੱਖਣਾ ਪੈਂਦਾ ਹੈ, ਇਹਦੀ ਕੇਅਰ ਕਰਨੀ ਪੈਂਦੀ ਹੈ, ਫੇਰ ਹੀ ਸਾਡਾ ਸਾਥ ਅੱਛੀ ਤਰ੍ਹਾਂ ਦਿੰਦਾ ਹੈ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਬਾਡੀ, ਸਾਡੀ ਸਕਿਨ, ਹਰ ਚੀਜ਼ ਸਾਡਾ ਸਾਥ ਦੇਵੇ ਤੇ ਅਸੀਂ ਐਕਟਿਵ ਰਹੀਏ, ਸਮਾਰਟ ਦਿਖੀਏ, ਤਾਂ ਉਹਦੇ ਲਈ ਜ਼ਰੂਰੀ ਹੈ ਕਿ ਅਸੀਂ ਇਹਦਾ ਖਿਆਲ ਵੀ ਰੱਖੀਏ। ਤੇ ਉਸ ਖਿਆਲ ਦੇ ਵਿੱਚ ਐਕਸਰਸਾਈਜ਼ ਹੋ ਗਈ, ਠੀਕ ਹੈ, ਤੇ ਦੂਸਰਾ ਹੋ ਗਿਆ ਡਾਈਟ। ਡਾਈਟ ਬਹੁਤ ਸਾਡੀ ਮਤਲਬ ਅਨਈਵਨ ਹੋਈ ਹੁੰਦੀ ਹੈ, ਹਨਾ, ਇੰਬੈਲੈਂਸ ਹੋ ਜਾਂਦੀ ਹੈ, ਤੇ ਡਾਈਟ ਦਾ ਤਾਂ ਬਹੁਤ ਖਿਆਲ ਰੱਖਣਾ। ਤੇ ਅੱਜ ਮੈਂ ਤੁਹਾਨੂੰ ਲਿਮਟਿਡ ਜਿਹੀਆਂ ਚੀਜ਼ਾਂ ਦੱਸੂੰਗੀ ਜਿਹੜੀਆਂ ਸਾਨੂੰ, ਜੇ ਅਸੀਂ ਆਪਣੀ ਸਕਿਨ ਦੇ ਉੱਤੇ ਗਲੋ ਚਾਹੁੰਦੇ ਹਾਂ ਤੇ ਜੇ ਆਪਣੇ ਸਰੀਰ ਨੂੰ ਐਕਟਿਵ ਰੱਖਣਾ ਚਾਹੁੰਦੇ ਹਾਂ, ਤਾਂ ਆਹ ਪੰਜ ਛੇ ਚੀਜ਼ਾਂ ਆਪਣੀ ਆਦਤ ਬਣਾ ਲਓ। ਇੱਕ ਤਾਂ ਹੁੰਦਾ ਨਾ ਰੂਟੀਨ ਬਣਾਉਣਾ, ਰੂਟੀਨ ਨਹੀਂ, ਆਪਣੀ ਆਦਤ ਬਣਾ ਲਓ ਕਿ ਇਹ ਚੀਜ਼ਾਂ ਤਾਂ ਮੈਨੂੰ ਚਾਹੀਦੀਆਂ। ਤੇ ਕਦੇ-ਕਦੇ ਨਾ ਤੁਸੀਂ ਆਪਣੇ ਆਪ ਲਈ ਵੀ ਥੋੜ੍ਹਾ ਜਿਹਾ ਸਟੈਂਡ ਲਿਆ ਕਰੋ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ ਮੇਰੇ ਸਰੀਰ ਨੂੰ, ਤੇ ਇਸ ਲਈ ਮੈਂ ਜਦੋਂ ਕੋਈ ਸਬਜ਼ੀ ਖਰੀਦਣੀ ਹੈ ਜਾਂ ਫਰੂਟ ਖਰੀਦਣਾ ਤਾਂ ਮੈਂ ਸਪੈਸ਼ਲੀ ਆਪਣੇ ਲਈ ਇਹ ਚੀਜ਼ ਖਰੀਦਣੀ ਹੈ, ਠੀਕ ਹੈ। ਤਾਂ ਚਲੋ ਜੀ, ਕਰਦੇ ਹਾਂ ਸ਼ੁਰੂ। ਪੰਜ ਛੇ ਡਾਈਟਸ ਨੇ, ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਜ਼ਰੂਰੀ ਚਾਹੀਦੀਆਂ ਹੁੰਦੀਆਂ, ਕਿਉਂਕਿ ਮੈਂ ਥੋੜ੍ਹਾ ਜਿਹਾ ਤੁਹਾਨੂੰ ਬੇਸਿਕ ਤੋਂ ਸਟਾਰਟ ਕਰਦੀ ਹਾਂ। ਜਿਹੜਾ ਸਾਡਾ ਸਕਿਨ ਹੁੰਦੀ ਹੈ ਨਾ, ਇਹਨੂੰ ਟਾਈਟਨ ਕਰਨ ਵਾਸਤੇ, ਜਿਵੇਂ ਘਰ ਨੂੰ ਸਟਰੈਂਥ ਦੇਣ ਵਾਸਤੇ ਸੀਮੈਂਟ ਹੈ, ਹਨਾ, ਐਵੇਂ ਹੈ। ਤੇ ਸੇਮ ਸਾਡੀ ਸਕਿਨ ਨੂੰ ਟਾਈਟਨ ਕਰਨ ਵਾਸਤੇ, ਮਤਲਬ ਥੋੜਾ ਜਿਹਾ ਸਟਰੋਂਗ ਰੱਖਣ ਵਾਸਤੇ ਇੱਕ ਪ੍ਰੋਟੀਨ ਚਾਹੀਦਾ ਹੁੰਦਾ, ਕੋਲੇਜਨ, ਠੀਕ ਹੈ। ਉਹ ਪ੍ਰੋਟੀਨ ਨੂੰ ਬਣਾਉਣ ਵਾਸਤੇ ਸਾਡੀ ਬਾਡੀ ਆਪਣੇ ਆਪ ਬਣਾਉਂਦੀ ਰਹਿੰਦੀ ਹੈ, ਪਰ ਸਾਨੂੰ ਉਹਨੂੰ ਬਣਾਉਣ ਵਾਸਤੇ ਕੋਈ ਡਾਈਟ ਤਾਂ ਦੇਣੀ ਪਊਗੀ ਨਾ, ਕੁਝ ਕੱਚਾ ਮਟੀਰੀਅਲ ਤਾਂ ਦੇਣਾ ਪਊਗਾ, ਤਾਂ ਹੀ ਉਹ ਬਣਾਊਗੀ। ਤੇ ਉਹ ਵੀ ਉਮਰ ਦੇ ਨਾਲ ਹੌਲੀ ਹੌਲੀ ਉਹ ਨਾ ਘਟਣਾ ਸ਼ੁਰੂ ਹੋ ਜਾਂਦਾ ਬਣਨਾ, ਤੇ ਜਾਂ ਫਿਰ ਉਹ ਟੀਅਰ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਸਾਡੀ ਸਕਿਨ ਜਿਹੜੀ ਹੈ ਉਹ ਲਟਕ ਜਾਂਦੀ ਹੈ, ਢਿੱਲੀ ਹੋ ਜਾਂਦੀ ਹੈ। ਤੇ ਉਹਨੂੰ ਸਟਰੋਂਗ ਰੱਖਣ ਲਈ ਸਾਨੂੰ ਕੀ ਕੀ ਡਾਈਟ ਲੈਣੀ ਚਾਹੀਦੀ ਹੈ, ਉਹ ਧਿਆਨ ਨਾਲ ਸੁਣਨਾ ਹੈ ਤੇ ਇਹਨੂੰ ਅਪਣਾਉਣਾ ਹੈ, ਠੀਕ ਹੈ, ਸਾਰੀਆਂ ਨੇ। ਇੱਕ ਹੈ, ਜੇ ਤੁਸੀਂ ਐਗ ਖਾਂਦੇ ਹੋ ਤੇ ਡੇਲੀ ਤੁਸੀਂ ਦੋ ਅੰਡੇ ਖਾਣੇ ਆ, ਠੀਕ ਹੈ। ਦੋ ਅੰਡੇ ਤੁਸੀਂ ਸਵੇਰ ਦੀ ਬ੍ਰੇਕਫਾਸਟ 'ਚ। ਹੁਣ ਇਹ ਨਹੀਂ ਹੈਗਾ ਕਿ ਅਸੀਂ ਬ੍ਰੇਕਫਾਸਟ ਵੀ ਆਪਣਾ ਪਰੌਂਠੇ ਵੀ ਖਾ ਲਏ, ਹੋਰ ਵੀ ਕਰ ਲਿਆ ਤੇ ਵਿੱਚ ਆਪਣੇ ਦੋ ਅੰਡੇ ਵੀ ਖਾ ਲਏ, ਫਿਰ ਤਾਂ ਭੈਣ ਆਪਾਂ ਵੈਸੇ ਹੀ ਟਾਈਟ ਬਹੁਤ ਹੋ ਜਾਣਾ ਸਾਰਾ ਕੁਝ। ਉਹ ਨਹੀਂ ਕਰਨਾ। ਤਾਂ ਆਪਣੀ ਬ੍ਰੇਕਫਾਸਟ ਦੇ ਵਿੱਚ ਤੁਸੀਂ ਦੋ ਅੰਡੇ ਐਡ ਕਰਨੇ ਆ। ਤੇ ਜੇ ਤੁਸੀਂ ਨਹੀਂ ਖਾਂਦੇ ਅੰਡੇ ਤਾਂ ਗੱਲ ਅਲੱਗ ਹੈ, ਜੇ ਅੰਡੇ ਖਾਂਦੇ ਆ ਤਾਂ ਬੈਸਟ ਪ੍ਰੋਟੀਨ ਹੁੰਦਾ ਐਗ ਵਾਈਟ, ਤੁਸੀਂ ਦੋ ਅੰਡਿਆਂ ਦਾ ਲੈਣਾ ਹੈ ਦੁੱਧ ਦੇ ਨਾਲ, ਠੀਕ ਹੈ। ਤੇ ਦੂਸਰਾ, ਦੁੱਧ ਤੁਸੀਂ ਜ਼ਰੂਰ ਪਲੱਸ ਰੱਖਿਆ ਕਰੋ, ਮਤਲਬ ਸਵੇਰੇ ਤੇ ਸ਼ਾਮ ਹੋ ਸਕੇ ਤਾਂ ਦੋ ਟਾਈਮ ਦੁੱਧ ਲਿਆ ਕਰੋ। ਟੋਟਲ ਤੁਹਾਡੇ ਅੰਦਰ 1 ਕਿਲੋ ਦੁੱਧ ਵਿੱਚ ਚਾਹ, ਵਿੱਚ ਦਹੀਂ, ਵਿੱਚ ਦੁੱਧ ਮਿਲਾ ਕੇ ਕੁੱਲ ਤੁਹਾਡੀ ਕੰਜ਼ੰਪਸ਼ਨ ਜਿਹੜੀ ਹੈ ਇੱਕ ਜਣੀ ਦੀ, ਉਹ 1 ਕਿਲੋ ਦੁੱਧ ਤੁਹਾਡੇ ਅੰਦਰ ਜਾਣਾ ਚਾਹੀਦਾ ਹੈ, ਠੀਕ ਹੈ। ਤੇ ਉਹ ਦਹੀਂ ਦੇ ਰੂਪ ਚ ਵੀ ਹੋ ਸਕਦਾ ਹੈ ਤੁਹਾਡਾ, ਉਹ ਚਾਹ, ਕੌਫੀ ਜੋ ਵੀ ਤੁਸੀਂ ਯੂਜ਼ ਕਰਦੇ ਹੋ ਉਹ ਵੀ ਹੋਣੀ ਹੈ। ਤੇ ਦੁੱਧ ਵੀ ਜ਼ਰੂਰ ਪੀਆ ਕਰੋ, ਚਾਹ ਹੋ ਸਕੇ ਤਾਂ ਥੋੜੀ ਜਿਹੀ ਘੱਟ ਕਰ ਦਿਓ, ਠੀਕ ਹੈ। ਤੇ ਦੂਸਰਾ, ਤੁਸੀਂ ਟਮਾਟਰ ਖਾਣੇ ਹੈ, ਦੋ ਮੀਡੀਅਮ ਸਾਈਜ਼ ਦੇ ਟਮਾਟਰ, ਸਮਝ ਗਏ, ਡੇਲੀ ਖਾਣੀ ਹੈ, ਕਿਉਂਕਿ ਟਮਾਟਰ ਵੀ ਜਿਹੜਾ ਹੈ ਤੁਹਾਨੂੰ ਮੈਂ ਦੱਸਿਆ ਵੀ ਸਕਿਨ ਤੇ ਲਾਉਣ ਲਈ ਵੀ ਤੇ ਖਾਣ ਲਈ ਵੀ, ਦੋਨੋਂ ਤਰੀਕਿਆਂ ਨਾਲ ਬਹੁਤ ਅੱਛਾ ਰਿਜ਼ਲਟ ਦਿੰਦਾ ਹੈ। ਬਹੁਤ ਜ਼ਰੂਰੀ ਹੈ ਇਹਨੂੰ ਖਾਣਾ, ਠੀਕ ਹੈ, ਤੁਹਾਡੇ ਲਈ। ਦੋ ਮੀਡੀਅਮ ਸਾਈਜ਼ ਦੇ ਤੁਸੀਂ ਟਮਾਟਰ ਲੈਣੇ ਆ, ਕਿਉਂਕਿ ਇਹ ਐਂਟੀਆਕਸੀਡੈਂਟ ਵੀ ਹੁੰਦਾ ਹੈ, ਮਤਲਬ ਸਾਡੀ ਬਾਡੀ ਦੇ ਵਿੱਚੋਂ ਆਕਸੀਡੈਂਟਸ ਵੀ ਵਾਸ਼ ਆਊਟ ਕਰਦਾ ਹੈ ਤੇ ਸਾਡੀ ਜਿਹੜੀ ਸਕਿਨ ਆ ਉਹਨੂੰ ਬਲੀਚ ਵੀ ਕਰਦਾ ਹੈ। ਬਹੁਤ ਵਧੀਆ ਇਫੈਕਟ ਆਉਂਦਾ ਹੈ ਜਦੋਂ ਤੁਸੀਂ। ਤੇ ਪਰ ਇੱਕ ਗੱਲ ਹੋਰ ਧਿਆਨ ਰੱਖਣੀ ਹੈ, ਜਿਹੜੀ ਵੀ ਮੈਂ ਤੁਹਾਨੂੰ ਡਾਈਟ ਦੱਸ ਰਹੀ ਹਾਂ ਕਿ ਆਹ ਆਪਣੀ ਆਦਤ ਬਣਾਉਣੀ ਹੈ, ਤੇ ਇਹਦਾ ਤੁਹਾਨੂੰ ਨਾ ਜੇ ਤੁਸੀਂ ਲਗਾਤਾਰ ਜਿਵੇਂ ਮੈਂ ਦੱਸੂੰਗੀ ਤੁਸੀਂ ਉਵੇਂ ਇਹਨੂੰ ਕਰਦੇ ਹੋ ਯੂਜ਼, ਤਾਂ ਤੁਹਾਨੂੰ 6 ਮਹੀਨੇ ਬਾਅਦ ਆਪਣੇ ਆਪ ਹੀ ਰਿਜ਼ਲਟ ਨਜ਼ਰ ਆਉਣ ਲੱਗ ਜਾਣਗੇ। ਤੁਹਾਨੂੰ ਲੱਗੂਗਾ ਵੀ ਐ ਨਹੀਂ ਹੈਗਾ ਕਿ ਇੱਕ ਹਫ਼ਤਾ ਖਾ ਲਿਆ ਤਾਂ ਹਫ਼ਤੇ ਬਾਅਦ ਹੀ ਆਪਾਂ ਸੋਚਾਂਗੇ ਅੱਜ ਤਾਂ ਮੈਂ ਟਮਾਟਰ ਖਾਧੇ ਹੋਏ, ਅੱਜ ਤਾਂ ਮੈਂ ਠੀਕ ਲੱਗ ਰਹੀ ਹਾਂ ਨਾ, ਇਦਾਂ ਨਹੀਂ, ਕਿਉਂਕਿ ਇਹਦਾ ਹੌਲੀ ਹੌਲੀ ਇਫੈਕਟ ਆਉਣਾ। ਨੇਚਰਲ ਚੀਜ਼ਾਂ ਨੇ, ਕੋਈ ਐ ਤਾਂ ਹੈ ਨਹੀਂਗਾ ਕਿ ਕੈਮੀਕਲ ਹੈ ਕਿ ਹੁਣੇ ਗੋਲੀ ਖਾਧੀ ਤੇ ਹੁਣੇ ਇਫੈਕਟ ਆ ਗਿਆ, ਐ ਤਾਂ ਹੈ ਨਹੀਂਗਾ ਇਹ। ਪਰ ਤੁਸੀਂ ਇਹਨੂੰ ਆਦਤ ਬਣਾਓ, ਠੀਕ ਹੈ। ਦਵਾਈਆਂ ਖਾਣ ਨਾਲੋਂ ਤਾਂ ਬੈਟਰ ਹੈ ਕਿ ਆਪਾਂ ਇਹ ਚੀਜ਼ਾਂ ਨਾਲ ਹੀ ਆਪਣੇ ਆਪ ਨੂੰ ਇੰਪਰੂਵ ਕਰੀਏ। ਅਗਲਾ ਹੈ, ਤੁਸੀਂ ਜਦ ਵੀ ਆਪਣਾ ਟਮਾਟਰ ਖਾਣਾ ਹੈ, ਠੀਕ ਹੈ, ਜਾਂ ਤੁਸੀਂ ਅੰਡਾ ਖਾਣਾ ਹੈ, ਤੇ ਇਹਦੇ ਉੱਤੇ ਕੀ ਕਰਿਆ ਕਰੋ ਨਾ, ਕਾਲੀ ਨਮਕ ਤੇ ਕਾਲਾ ਨਮਕ ਤੇ ਕਾਲੀ ਮਿਰਚ, ਉਹ ਲਗਾ ਲਿਆ ਕਰੋ। ਜੇ ਤੁਸੀਂ ਮਤਲਬ ਤੁਹਾਨੂੰ ਬੀਪੀ ਬੂਪੀ ਦਾ ਜ਼ਿਆਦਾ ਨਹੀਂ ਹੈਗਾ ਤਾਂ ਕੰਪਲੇਂਟ ਨਹੀਂ ਹੈਗੀ ਤਾਂ ਕਿਉਂਕਿ ਕਾਲੀ ਮਿਰਚ ਤੇ ਕਾਲਾ ਨਮਕ ਦੋਨਾਂ ਦੇ ਵਿੱਚ ਹੀ ਮਿਨਰਲਸ ਬਹੁਤ ਹੁੰਦੇ ਨੇ ਜਿਹੜੇ ਨਾਰਮਲੀ ਸਾਡੀ ਬਾਡੀ ਨੂੰ ਇੱਧਰੋਂ ਉੱਧਰੋਂ ਪੂਰੇ ਨਹੀਂ ਹੁੰਦੇ, ਠੀਕ ਹੈ। ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਐਂਜ਼ਾਈਮਸ ਹੁੰਦੇ ਨੇ ਡਾਈਜੈਸਟਿਵ, ਜਿਹੜੇ ਸਾਡੇ ਡਾਈਜੈਸਟਿਵ ਸਿਸਟਮ ਨੂੰ ਵੀ ਸਹੀ ਰੱਖਦੇ ਆ ਤੇ ਜਿਹੜੇ ਮਿਨਰਲਸ ਨੇ ਉਹ ਵੀ ਸਾਡੀਆਂ ਬਹੁਤ ਸਾਰੀਆਂ ਕਮੀਆਂ ਪੂਰੀਆਂ ਕਰ ਦਿੰਦੇ ਨੇ ਬਾਡੀ ਦੀਆਂ, ਜਿਹਦੇ ਨਾਲ ਸਾਡੀ ਬਾਡੀ ਦੇ ਉੱਤੇ ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ ਕਿ ਇਹ ਚੀਜ਼ ਕਮੀ ਸੀਗੀ ਤੇ ਬਹੁਤ ਸਾਰੀ ਇੰਪਰੂਵਮੈਂਟਸ ਨਜ਼ਰ ਆਉਂਦੀਆਂ ਫਿਰ, ਠੀਕ ਹੈ। ਦੂਸਰਾ ਹੈ ਫਿਰ ਤੁਸੀਂ ਇੱਕ ਖੱਟੇ ਫਲ, ਖੱਟੇ ਫਲ ਬਹੁਤ ਜ਼ਰੂਰੀ ਹੈ ਕਿਉਂਕਿ ਤੁਸੀਂ ਕੁਦਰਤ ਨੇ ਦੇਖੋ ਕਿਵੇਂ ਸਿਸਟਮ ਸੈੱਟ ਕੀਤਾ ਹੈ। ਹੁਣ ਤੁਸੀਂ ਦੇਖੋ ਵੀ ਖੰਘ ਜ਼ੁਕਾਮ ਦਾ ਮੌਸਮ ਸ਼ੁਰੂ ਹੋ ਜਾਣਾ ਹੈ, ਹਨਾ, ਜਿਵੇਂ ਮੈਨੂੰ ਵੀ ਥੋੜ੍ਹੀ ਥੋੜ੍ਹੀ ਸ਼ਿਕਾਇਤ ਹੋਈ ਪਈ ਹੈ, ਸਰਦੀਆਂ ਸ਼ੁਰੂ ਹੋ ਜਾਣੀ ਹੈ ਤੇ ਅਕਸਰ ਸਾਨੂੰ ਖੰਘ ਜ਼ੁਕਾਮ ਹੋ ਜਾਂਦਾ ਹੈ। ਤੇ ਕੁਦਰਤ ਨੇ ਦੇਖੋ ਖੱਟੇ ਫਲ ਠੰਡ 'ਚ ਬਣਾਏ ਆ ਸਾਡੇ ਵਾਸਤੇ, ਸੰਤਰੇ, ਠੀਕ ਹੈ, ਹੁਣ ਕਿੰਨੂ, ਸੰਤਰੇ, ਮਸੰਮੀਆਂ, ਇਹ ਸਾਰੀਆਂ ਚੀਜ਼ਾਂ ਦਾ ਮੌਸਮ ਸ਼ੁਰੂ ਹੋ ਗਿਆ, ਠੀਕ ਹੈ। ਤੇ ਇਹਦਾ ਇਹ ਹੈ ਕਿ ਵਿਟਾਮਿਨ ਸੀ ਜਿਹੜਾ ਹੁੰਦਾ ਹੈ, ਇੱਕ ਤਾਂ ਸਾਨੂੰ ਇਹ ਦਿੰਦਾ ਹੈ, ਇਮਿਊਨਿਟੀ ਬੂਸਟਰ ਹੈ ਸਾਡਾ ਬਹੁਤ ਵੱਡਾ, ਠੀਕ ਹੈ, ਸਾਨੂੰ ਬਿਮਾਰ ਨਹੀਂ ਹੋਣ ਦਿੰਦਾ ਤੇ ਸਕਿਨ ਲਈ ਵੀ ਬਹੁਤ ਅੱਛਾ ਗਲੋ ਆਉਂਦਾ। ਮੈਂ ਤਾਂ ਨਾ ਮਤਲਬ ਲਗਾਤਾਰ ਵਿਟਾਮਿਨ, ਮਤਲਬ ਨਿੰਬੂ ਪਾਣੀ ਪੀਂਦੀ ਰਵਾਂ ਨਾ, ਤੇ ਮੇਰੇ ਤਾਂ 8 ਦਿਨਾਂ ਤੇ ਹੱਥ ਇੰਨੇ ਜ਼ਿਆਦਾ ਚਿੱਟੇ ਚਿੱਟੇ ਨਜ਼ਰ ਆਉਣ ਲੱਗ ਜਾਂਦੇ ਕਿ ਮੈਨੂੰ ਬੰਦ ਕਰਨਾ ਪੈਂਦਾ, ਮੈਨੂੰ ਲੱਗਣ ਲੱਗ ਜਾਂਦਾ ਵੀ ਬਹੁਤ ਜ਼ਿਆਦਾ ਹੀ ਚਿੱਟਾ ਹੋ ਰਿਹਾ ਕੰਮ, ਤੇ ਫਿਰ ਮੈਂ ਵਿੱਚ ਦੀ ਬੰਦ ਕਰ ਦਿੰਦੀ ਹਾਂ, ਮਤਲਬ ਮੈਨੂੰ ਆਪ ਨੂੰ ਹੀ ਐਂ ਲੱਗਣ ਲੱਗ ਜਾਂਦਾ। ਤੁਸੀਂ ਮੇਰੇ ਹੁਣ ਤੁਹਾਨੂੰ ਲੱਗਦਾ ਹੋਊ ਕਿ ਇੰਨੇ ਵੀ ਗੋਰੇ ਨਹੀਂ ਹੈਗੇ ਜਿੰਨਾ ਮੈਂ ਕਹਿ ਰਹੀ ਹਾਂ। ਮੈਂ ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਪਤਾ ਮਹਿੰਦੀ ਲਾਈ ਸੀ, ਉਹਦਾ ਥੋੜ੍ਹਾ ਥੋੜ੍ਹਾ ਇਫੈਕਟ ਹਜੇ ਹੈਗਾ। ਤੇ ਇੰਨਾ ਮਤਲਬ ਇਹਦਾ ਇੰਨਾ ਜ਼ਿਆਦਾ ਇਫੈਕਟ ਆਉਂਦਾ। ਤੁਸੀਂ ਉਹਦੇ ਵਿੱਚ ਖੱਟੇ ਫਲਾਂ ਦੇ ਵਿੱਚ ਕੀ ਹੈ? ਨਿੰਬੂ ਹੈ, ਨਿੰਬੂ ਨਿਚੋੜ ਕੇ ਲੈ ਲਓ, ਠੀਕ ਹੈ, ਮਿੱਠਾ ਨਹੀਂ ਪਰ ਵਿੱਚ ਪਾਉਣਾ, ਠੀਕ ਹੈ, ਮਿੱਠਾ ਤਾਂ ਹਮੇਸ਼ਾ ਹੀ ਅਵੋਇਡ ਕਰਨਾ ਹੈ। ਚੀਨੀ ਤਾਂ ਤੁਸੀਂ ਬਿਲਕੁਲ, ਹਾਂ ਜੇ ਮਿੱਠਾ ਲੈਣਾ ਹੀ ਹੈ ਤਾਂ ਸ਼ਹਿਦ ਲੈ ਲਓ, ਠੀਕ ਹੈ। ਚੀਨੀ ਦੇ ਤਾਂ ਨੇੜੇ ਦੀ ਨਹੀਂ ਜਾਣਾ ਤੁਸੀਂ, ਚੀਨੀ ਤਾਂ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਬੰਦ ਕਰ ਦਿਓ, ਕਿਉਂਕਿ ਸਾਡੀ ਸਕਿਨ ਨੂੰ ਵੀ ਲੂਜ਼ ਕਰਦੀ ਹੈ ਇਹ, ਠੀਕ ਹੈ, ਸਕਿਨ ਲਈ ਵੀ ਹਾਨੀਕਾਰਕ ਹੈ ਤੇ ਇਨ ਜਨਰਲ ਵੀ ਹੈਲਥ ਲਈ ਕੋਈ ਬਾਹਲੀ ਅੱਛੀ ਚੀਜ਼ ਨਹੀਂ ਹੈ ਇਹ, ਠੀਕ ਹੈ। ਮੈਦਾ, ਚੀਨੀ ਤੇ ਚਿੱਟਾ ਨਮਕ, ਜਿਹੜਾ ਸਾਡੇ ਆਪਣੇ ਕਾਮਨ ਘਰਾਂ ਦੇ ਵਿੱਚ ਨਮਕ ਹੁੰਦਾ, ਇਹ ਤਿੰਨੇ ਚਿੱਟੀਆਂ ਚੀਜ਼ਾਂ ਆਪਣੀ ਲਾਈਫ 'ਚੋਂ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਕੱਢ ਦਿਓ, ਠੀਕ ਹੈ। ਤੇ ਉਸ ਤੋਂ ਬਾਅਦ ਹੈਗਾ ਸਾਡੇ ਕੋਲ ਨਿੰਬੂ ਦੇ ਫਿਰ ਆ ਗਏ ਆਮਲੇ। ਤੁਸੀਂ ਆਮਲੇ ਦੀ ਆਮਲਾ ਕੈਂਡੀ ਨਮਕ ਵਾਲੀ ਲੈ ਲਓ, ਮਿੱਠੇ ਵਾਲੀ ਨਹੀਂ ਲੈਣੀ ਗੀ, ਠੀਕ ਹੈ। ਤੇ ਜਾਂ ਫਿਰ ਤੁਸੀਂ ਆਮਲਿਆਂ ਦਾ ਪਾਊਡਰ ਲਿਆਓ ਤੇ ਰੋਜ਼ ਚਮਚਾ ਸਵੇਰੇ ਲੈ ਲਓ, ਨਾਲੇ ਪੇਟ ਬਹੁਤ ਸਾਫ਼ ਹੁੰਦਾ, ਨਾਲੇ ਬਿਮਾਰੀਆਂ ਨੇੜ ਦੀ ਨਹੀਂ ਲੰਘਦੀਆਂ ਤੁਹਾਡੇ, ਠੀਕ ਹੈ। ਤੇ ਜਿਹੜਾ ਵਾਲਾਂ ਤੇ ਇਫੈਕਟ ਆਊਗਾ, ਜਿਹੜਾ ਸਕਿਨ ਤੇ ਆਊਗਾ, ਉਹ ਤੁਹਾਨੂੰ ਖਾਣ ਤੋਂ ਬਾਅਦ ਹੀ ਮਹਿਸੂਸ ਕਰ ਸਕੋਗੇ ਕਿ ਹਾਂ ਹੈਗਾ ਡਿਫਰੈਂਸ। ਮੇਰੇ ਵਾਲ ਤਾਂ ਹੀ ਚਿੱਟੇ ਨਹੀਂ ਹੋਏਗੇ ਹਾਲੇ ਤੱਕ, ਕਿਉਂਕਿ ਸਿਰਫ 10-20% ਹੀ ਮੇਰੇ ਵਾਲ ਚਿੱਟੇ, ਮੈਂ ਤੁਹਾਨੂੰ ਦੱਸਿਆ ਸੀਗਾ। ਤੇ ਉਹਦਾ ਕਾਰਨ ਇਹੀ ਹੈ ਕਿ ਇੱਕ ਤਾਂ ਮੈਂ ਸ਼ੈਂਪੂ ਸ਼ੈਂਪੂ ਨਹੀਂ ਲਾਉਂਦੀ ਛੇਤੀ ਕੀਤੇ ਆਪਣੇ ਵਾਲਾਂ ਨੂੰ, ਤੇ ਇੱਕ ਮੈਂ ਇਹੋ ਜਿਹੀਆਂ ਚੀਜ਼ਾਂ ਬਹੁਤ ਖਾਂਦੀ ਹਾਂ, ਠੀਕ ਹੈ। ਤੇ ਇਹ ਜ਼ਰੂਰ ਤੁਸੀਂ ਐਡ ਔਨ ਕਰਨਾ ਹੈ ਆਪਣੀ ਡਾਈਟ ਦੇ ਵਿੱਚ।
ਠੀਕ ਹੈ। ਉਸ ਤੋਂ ਬਾਅਦ ਹੈਗਾ ਇਹਦੇ ਵਿੱਚ ਖੱਟੇ ਫਰੂਟ ਦੇ ਵਿੱਚ ਕੀਵੀ ਆ ਗਈ, ਸਟ੍ਰਾਬੇਰੀਜ਼ ਆ ਗਈਆਂ, ਠੀਕ ਹੈ। ਉਹ ਆਪਾਂ ਆਪਣੇ ਆਪਣੇ ਏਰੀਆਜ਼ ਦੇ ਮੁਤਾਬਕ ਤੇ ਆਪਣੇ ਇਕਨੋਮਿਕ, ਹੈ ਨਾ, ਉਹਦੇ ਹਿਸਾਬ ਨਾਲ ਆਪਾਂ ਚੀਜ਼ਾਂ ਖਰੀਦਣੀਆਂ ਹੈਗੀਆਂ। ਜ਼ਰੂਰੀ ਨਹੀਂ ਹੈਗਾ ਕਿ ਜੇ ਮੈਂ ਕੀਵੀ ਕਹਿ ਤਾ ਤਾਂ ਆਪਾਂ ਕੀਵੀ ਹੀ ਖਾਣੀ ਹੈ, ਉਹਦਾ ਬਦਲ ਹੈਗਾ, ਨਿੰਬੂ ਹੈਗਾ, ਸੰਤਰੇ ਹੈਗੇ, ਠੀਕ ਹੈ। ਤਾਂ ਤੁਸੀਂ ਆਪਣੀ ਇਕਨੋਮਿਕਲੀ ਕੰਡੀਸ਼ਨਸ ਦੇ ਮੁਤਾਬਕ, ਆਪਣੇ ਕੋਈ ਵੀ ਟੇਸਟ ਦੇ ਮੁਤਾਬਕ ਜਿਹੜੀ ਚੀਜ਼ ਤੁਹਾਨੂੰ ਠੀਕ ਲੱਗਦੀ ਹੈ, ਤੁਸੀਂ ਉਹ ਲੈਣੀ ਹੈ, ਠੀਕ ਹੈ। ਤੇ ਇਹਦੇ ਨਾਲ ਤੁਹਾਡੀ ਜਿਹੜੀ ਸਕਿਨ ਹੈ ਰੀਜੂਵੀਨੇਟ ਹੋ ਜਾਂਦੀ ਹੈ, ਨਵੇਂ ਸੈਲਸ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਫਰੈਸ਼ ਹੋਣ ਲੱਗ ਪੈਂਦੀ ਲੁੱਕ ਤੁਹਾਡੀ, ਠੀਕ। ਉਸ ਤੋਂ ਬਾਅਦ ਹੈਗਾ ਕਿ ਤੁਸੀਂ ਜਿੰਨੇ ਵੀ ਤੁਹਾਡੇ ਨਾ ਇਹ ਡੈਮੇਜ ਹੋ ਗਈ ਹੁੰਦੀ ਹੈ ਸਕਿਨ, ਸਾਰੀ ਨੂੰ ਵਿਟਾਮਿਨ ਸੀ ਖੱਟੇ ਫਰੂਟ ਹੈ ਜਿਹੜੇ ਉਹ ਪੂਰਾ ਕਰ ਦਿੰਦੇ ਆ। ਇਸ ਕਰਕੇ ਇਹ ਜ਼ਰੂਰੀ ਧਿਆਨ ਰੱਖਣਾ ਹੈ ਕਿ ਆਪਾਂ ਲੈਣਾ ਹੈ ਡਾਈਟ ਦੇ ਵਿੱਚ, ਠੀਕ ਹੈ। ਤੇ ਤਿੰਨ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਉਹ ਅਵੋਇਡ ਕਰਨੀਆਂ। ਇੱਕ, ਤੁਸੀਂ ਸ਼ੂਗਰ ਨਹੀਂ ਲੈਣੀ, ਚੀਨੀ ਨਹੀਂ ਖਾਣੀ, ਵਾਈਟ ਨਮਕ ਹੋ ਸਕੇ ਜਿੰਨੀ ਜਲਦੀ ਖਤਮ ਕੱਢ ਦਿਓ ਉਹਨੂੰ ਰਸੋਈ ਚੋਂ, ਉਹਦੀ ਥਾਂ ਤੇ ਕਾਲਾ ਨਮਕ ਜਾਂ ਸੇਂਧਾ ਨਮਕ ਲਿਆਓ, ਠੀਕ ਹੈ। ਤੇ ਸਟਾਰਚ ਅਵੋਇਡ ਕਰੋ ਜਿੰਨੀ ਹੋ ਸਕਦੀ ਹੈ, ਠੀਕ ਹੈ ਜੀ। ਜਿਹੜੀ ਵੀ ਚੀਜ਼ ਦੇ ਵਿੱਚ ਸਟਾਰਚ ਆ, ਉਹਨੂੰ ਘੱਟ ਖਾਓ, ਠੀਕ ਹੈ। ਮੈਦਾ ਵਗੈਰਾ ਖਾਸ ਕਰਕੇ ਘੱਟ ਖਾਓ। ਹਾਂ, ਮਿੱਠੇ ਦੀ ਥਾਂ ਤੇ ਤੁਹਾਡੇ ਕੋਲ ਇੱਕ, ਹਾਂ, ਇੱਕ ਹੋਰ ਫਰੂਟ ਹੈਗਾ ਖਜੂਰ। ਖਜੂਰ ਬਹੁਤ ਅੱਛੀ ਹੈ, ਆਪਣੀ ਫਰਿੱਜ 'ਚ ਰੱਖੋ ਤੁਸੀਂ, ਜਦੋਂ ਵੀ ਤੁਹਾਡਾ ਦਿਲ ਕਰੇ ਇੱਕ ਦੋ, ਦੋ ਤਾਂ ਡੇਲੀ ਤੁਸੀਂ ਖਾਓ ਹੀ ਖਾਓ, ਠੀਕ ਹੈ। ਫਿਰ ਇੱਕ ਤੁਸੀਂ ਹੋਰ ਐਡ ਕਰਨੀ ਹੈ, ਉਹਦੇ ਨਾਲ ਪਤਾ ਕੀ ਹੁੰਦਾ, ਖਜੂਰ ਵਗੈਰਾ ਖਾਣ ਨਾਲ ਤੁਹਾਡਾ ਆਇਰਨ ਪੂਰਾ ਹੁੰਦਾ ਰਹਿੰਦਾ ਤੇ ਤੁਹਾਡਾ ਮਿੱਠੇ ਦੀ ਜਿਹੜੀ ਭਲਕ ਹੈ ਉਹ ਵੀ ਪੂਰੀ ਹੋ ਜਾਂਦੀ। ਕਈ ਮੈਂ ਸੁਣਦੀ ਹੁੰਦੀ ਹਾਂ, ਕਈ ਮਤਲਬ ਲੇਡੀਜ਼ ਦਾ ਇਹ ਹੁੰਦਾ ਕਹਿਣਾ ਕਿ ਸਾਨੂੰ ਤਾਂ ਜੀ ਮਿੱਠਾ ਛੁੱਟਦਾ ਨਹੀਂ, ਕੀ ਕਰੀਏ, ਕਮਜ਼ੋਰੀ ਹੈ ਸਾਡੀ ਤਾਂ, ਹਨਾ। ਤੇ ਉਹਦਾ ਬਦਲ ਲੱਭ ਲਈਦਾ ਹੁੰਦਾ, ਫਿਰ ਆਪਾਂ ਉਹਦਾ ਬਦਲ ਲੱਭ ਲਓ, ਖਜੂਰਾਂ ਖਾਣ ਲੱਗ ਜਾਂਦੇ ਆਪਾਂ, ਉਹ ਵੀ ਮਿੱਠੀਆਂ ਹੀ ਹੈ। ਗੁੜ ਰੱਖ ਲਓ ਚੀਨੀ ਦੀ ਥਾਂ ਤੇ ਨਾ, ਉਹ ਖਾ ਲਓ। ਤਾਂ ਇੱਕ ਫਿਰ ਆਪਾਂ ਕਰਨਾ ਹੈਗਾ ਕਿ ਸੀਡਸ ਖਾਣੀ ਆਪਾਂ। ਸੀਡਸ ਕਿਹੜੇ? ਜਿਵੇਂ ਜਿਨ੍ਹਾਂ ਨੂੰ ਆਪਾਂ ਪਹਿਲਾਂ ਲੇਡੀਜ਼ ਚਾਰੇ ਮਗਜ਼ ਕਹਿੰਦੀਆਂ ਹੁੰਦੀਆਂ ਸੀ, ਹੈ ਨਾ, ਉਹ ਖੀਰੇ ਦੇ ਬੀ ਹੁੰਦੇ ਆ, ਪੰਪਕਿਨਸ ਦੇ ਬੀ ਹੁੰਦੇ ਨੇ, ਠੀਕ ਹੈ, ਤੇ ਆਪਣਾ ਇਹਦੇ ਕੀ ਹੈ, ਹਾਂ, ਮਤੀਰਾ ਕਹਿੰਦੇ ਨੇ ਜਿਹਨੂੰ ਆਪਾਂ, ਹਦਵਾਣਾ ਜਾਂ ਵਾਟਰਮੈਲਨ, ਉਹਦੇ ਬੀ ਹੁੰਦੇ ਨੇ, ਠੀਕ ਹੈ, ਪੇਠੇ ਦੇ ਬੀ ਹੁੰਦੇ ਨੇ, ਚਾਰ ਪੰਜ ਕਿਸਮ ਦੇ ਬੀਜ ਹੁੰਦੇ ਨੇ। ਉਹ ਅੱਜ ਕੱਲ੍ਹ ਤਾਂ ਪੈਕੇਟ ਹੀ ਮਿਲ ਜਾਂਦੇ ਨੇ, ਲਿਆ ਕੇ ਰੱਖ ਲਓ, ਮਿਕਸ ਕਰਕੇ ਉਹ ਆਪ ਵੀ ਖਾਓ ਤੇ ਬਾਕੀ ਵੀ ਫੈਮਿਲੀ ਮੈਂਬਰਸ ਨੂੰ ਦਿਓ, ਠੀਕ ਹੈ। ਚਮਚਾ ਡੇਢ ਚਮਚਾ ਤੁਸੀਂ ਆਰਾਮ ਨਾਲ ਦਿਨ 'ਚ ਜਦੋਂ ਮਰਜ਼ੀ ਉਹ ਤੁਸੀਂ ਖਾ ਲਓ। ਉਹ ਬਹੁਤ ਜ਼ਰੂਰੀ ਹੁੰਦੇ ਨੇ, ਕਿਉਂਕਿ ਨਾਰਮਲੀ ਸਾਡੀ ਡਾਈਟਸ ਦੇ ਵਿੱਚ ਉਹ ਨਹੀਂ ਹੈਗੀ। ਆਪਾਂ ਕੋਈ ਤੜਕਾ ਤਾਂ ਲਾਉਂਦੇ ਨਹੀਂ ਇਹਨਾਂ ਚੀਜ਼ਾਂ ਦਾ ਵੀ ਵਿੱਚ ਪਾਉਣੀ ਆਪਾਂ, ਹਨਾ, ਸਬਜ਼ੀ ਦੇ, ਜੇ ਹੋ ਸਕੇ ਤਾਂ ਸਬਜ਼ੀ 'ਚ ਵੀ ਪਾ ਲਓ, ਪਰ ਜੇ ਤੁਸੀਂ ਕੱਚੀ ਖਾ ਲਓ ਤਾਂ ਬਹੁਤ ਵਧੀਆ ਗੱਲ ਹੈ, ਕੋਈ ਦਿੱਕਤ ਨਹੀਂ ਹੈਗੀ। ਹਲਕਾ ਜਿਹਾ ਜੇ ਤੁਹਾਨੂੰ ਲੱਗਦਾ, ਵੈਸੇ ਤਾਂ ਜੇ ਫੈਮਿਲੀ ਦੇ ਵਿੱਚ ਆਪਾਂ ਸਾਰੇ ਖਾਵਾਂਗੇ ਤਾਂ ਬਾਹਲੇ ਦਿਨ ਨਹੀਂ ਕੱਢਦੇ, ਉਹ ਨਵੇਂ ਆਉਂਦੇ ਰਹਿਣੇ ਨਾਲ ਦੀ ਨਾਲ। ਤੇ ਜੇ ਜ਼ਿਆਦਾ ਹੋ ਵੀ ਜਾਣ ਤਾਂ ਤੁਸੀਂ ਹਲਕਾ ਜਿਹਾ ਉਹਨੂੰ ਫਰਾਈ ਕਰ ਲਓ, ਠੀਕ ਹੈ, ਫਰਾਈ, ਰੋਸਟ ਕਰ ਲਓ, ਸੌਰੀ, ਠੀਕ ਹੈ, ਡਰਾਈ ਰੋਸਟ ਕਰ ਲਓ ਤੇ ਉਵੇਂ ਰੱਖ ਲਓ, ਐਨ ਵਧੀਆ, ਤੇ ਕੋਈ ਔਖਾ ਨਹੀਂ ਹੈ, ਤੁਰਦੇ ਫਿਰਦੇ ਤੁਸੀਂ ਉਹ ਖਾ ਲਓ। ਤੇ ਇੱਕ ਤੁਸੀਂ ਐਡ ਔਨ ਕਰਨੀ ਹੈ ਚੀਜ਼ ਆਪਣੇ ਡਾਈਟ ਦੇ ਵਿੱਚ, ਖਾਸ ਕਰਕੇ ਲੇਡੀਜ਼ ਨੇ, ਜਾਂ ਜੇ ਤੁਸੀਂ ਬਜ਼ੁਰਗ ਘਰ ਦੇ ਵਿੱਚ ਹੈਗੇ ਆ, ਜਾਂ ਤੁਸੀਂ ਜੇ ਸੀਨੀਅਰ ਹੋ ਤੁਸੀਂ, ਹਨਾ, ਉਹ ਹੈਗੀਆਂ ਤੁਹਾਡੀਆਂ ਦਾਖਾਂ। ਦਾਖਾਂ ਤੁਸੀਂ ਜ਼ਰੂਰ ਐਡ ਕਰਨੀ ਹੈ। ਡਰਾਈ ਸੀਡਸ ਦੇ ਨਾਲ ਨਾਲ ਤੁਸੀਂ ਦਾਖਾਂ ਜ਼ਰੂਰ ਐਡ ਕਰਨੀ ਹੈ, ਕਿਉਂਕਿ ਦਾਖਾਂ ਜਿਹੜੀਆਂ ਨਾ, ਜਿਹਨੂੰ ਮੁਣੱਕਾ ਕਹਿੰਦੇ ਆਪਾਂ, ਉਹ ਫੁੱਲ ਆਫ ਆਇਰਨ ਹੁੰਦੀ ਹੈ, ਬਹੁਤ ਐਨਰਜੀ ਹੁੰਦੀ ਹੈ। 5 ਤੋਂ 6 ਦਾਖਾਂ ਵੀ ਤੁਸੀਂ ਡੇਲੀ ਖਾਂਦੇ ਹੋ ਤਾਂ ਤੁਸੀਂ ਖੁਦ ਦੇਖੋਗੇ ਕਿ ਤੁਸੀਂ ਕਿੰਨੇ ਐਕਟਿਵ ਹੋ ਜਾਂਦੇ ਹੋ ਥੋੜ੍ਹੇ ਦਿਨਾਂ 'ਚ ਹੀ। ਉਹ ਬਹੁਤ ਜ਼ਰੂਰੀ ਹੈ ਖਾਣੀਆਂ। ਅਸੀਂ ਨਾ ਉਹੀ ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿ ਰਹੀ ਹਾਂ ਕਿ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਰੱਖਦੇ ਜਦੋਂ ਅਸੀਂ ਜਵਾਨ ਹੁੰਦੇ ਹਾਂ। ਫਿਰ ਜਦੋਂ ਉਮਰ ਢਲਣ ਲੱਗਦੀ ਹੈ, ਫਿਰ ਸਾਨੂੰ ਖਿਆਲ ਆਉਂਦਾ ਕਿ ਮੈਂ ਜਲਦੀ ਮਤਲਬ ਹਾਰ ਰਹੀ ਹਾਂ। ਤਾਂ ਉਹਦਾ ਕਾਰਨ ਇਹੀ ਹੁੰਦਾ ਕਿ ਅਸੀਂ ਆਪਣਾ ਡਾਈਟ ਦਾ ਧਿਆਨ ਨਹੀਂ ਰੱਖਦੀਆਂ ਲੇਡੀਜ਼। ਸਭ ਕੁਝ ਕਰੋ, ਬਹੁਤ ਜ਼ਰੂਰੀ ਹੈ ਡਿਊਟੀ, ਘਰ ਦੀਆਂ ਡਿਊਟੀਆਂ ਨਿਭਾਉਣੀਆਂ, ਨਿਭਾਓ ਸਾਰੇ ਚਾਅ ਨਾਲ, ਪਰ ਆਪਣੇ ਆਪ ਨੂੰ ਸੈਕੰਡਰੀ ਨਾ ਕਰੋ ਪਲੀਜ਼, ਠੀਕ ਹੈ? ਰਹਿੰਦੇ ਟਾਈਮ 'ਚ ਤੁਸੀਂ ਆਪਣਾ ਖਿਆਲ ਰੱਖੋਗੀਆਂ, ਬਹੁਤ ਦੇਰ ਤੱਕ ਸਾਡਾ ਸਰੀਰ ਸਾਡਾ ਐਕਟਿਵਲੀ ਸਾਥ ਦਿੰਦਾ ਹੈ। ਜੇ ਤੁਸੀਂ, ਅੱਛਾ, ਘਰ ਦੇ ਵੀ ਉਹਦਾ ਹੀ ਸਾਥ ਦਿੰਦੇ ਨੇ ਜਿਨ੍ਹਾਂ ਦਾ ਸਰੀਰ ਐਕਟਿਵ ਹੁੰਦਾ ਹੈ, ਤੇ ਜਿਨ੍ਹਾਂ ਦਾ ਸਰੀਰ ਖੜ੍ਹ ਜਾਂਦਾ ਉਹਨਾਂ ਦਾ ਤਾਂ ਫਿਰ ਘਰ ਦੇ ਵੀ ਹੌਲੀ ਹੌਲੀ ਖਹਿੜਾ ਛੁਡਾਉਣ ਨੂੰ ਹੋ ਜਾਂਦੇ ਨੇ ਤਿਆਰ, ਹਨਾ? ਸੋ ਇਸ ਕਰਕੇ ਭੈਣੋ, ਇਹ ਡਾਈਟਸ ਜਿਹੜੀਆਂ ਹੈ ਤੁਸੀਂ ਜ਼ਰੂਰ ਧਿਆਨ ਰੱਖਣੀ ਹੈ। ਇੱਕ ਬੈਰੀਜ਼ ਆਉਂਦੀਆਂ ਨੇ, ਹਨਾ, ਸਟੋਰਸ ਦੇ ਵਿੱਚ ਆਮ ਹੀ ਮਿਲਦੀਆਂ ਨੇ, black berries, blue berries, orange berries, ਕਈ ਕਈ ਅਲੱਗ-ਅਲੱਗ ਟਾਈਪ ਦੀਆਂ ਆਉਂਦੀਆਂ। ਇੱਕ ਉਹ ਵੀ ਜੇ ਹੋ ਸਕੇ, ਜਿਹੜੇ ਮਤਲਬ ਮੇਰੇ ਜੇ ਹੋ ਸਕੇ ਦਾ ਕਹਿਣ ਦਾ ਮਤਲਬ ਇਹ ਹੁੰਦਾ ਹੈ ਵੀ ਕੋਈ ਜ਼ਰੂਰੀ ਨਹੀਂ ਹੈ ਵੀ ਜ਼ਰੂਰ ਖਾਣੀ ਹੈ, ਪਰ ਜੇ ਪੋਸੀਬਲ ਹੈ ਤਾਂ ਡੈਫੀਨਿਟਲੀ ਖਾਓ, ਕਿਉਂਕਿ ਉਹਨਾਂ ਵਿੱਚ ਵੀ ਵਿਟਾਮਿਨ ਸੀ ਹੁੰਦਾ ਹੈ। ਬਹੁਤ ਸਾਰੇ ਇਸ ਤਰ੍ਹਾਂ ਦੀਆਂ, ਉਹਦੇ ਵਿੱਚ ਪੰਜ ਛੇ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਇਹ ਬੈਰੀਜ਼ ਆਉਂਦੀਆਂ ਨੇ, ਜਿਨ੍ਹਾਂ ਦੇ ਤੋਂ ਸਾਨੂੰ ਅਲੱਗ-ਅਲੱਗ ਤਰ੍ਹਾਂ ਦੇ ਬੈਨੀਫਿਟਸ ਮਿਲਦੇ ਆ, ਤੇ ਉਹ ਬੈਰੀਜ਼ ਤੁਸੀਂ ਐਡ ਔਨ ਕਰ ਸਕਦੇ ਹੋ। ਰੋਜ਼ ਤੁਸੀਂ ਚਾਰ ਪੰਜ, ਮਤਲਬ ਦੋ ਟਾਈਪ ਦੀਆਂ ਪੰਜ ਪੰਜ ਬੈਰੀਜ਼ ਜਿਹੜੀਆਂ ਵੀ ਤੁਹਾਡੇ ਮਿਲ ਜਾਣ ਆਸ-ਪਾਸ, ਉਹ ਤੁਸੀਂ ਸਟੋਰ ਤੋਂ ਆਮ ਹੀ ਮਿਲ ਜਾਂਦੀਆਂ ਨੇ ਮੋਰ ਮੂਰ ਵਾਲਿਆਂ ਦੇ, ਉੱਥੋਂ ਤੁਸੀਂ ਲੈ ਕੇ ਯੂਜ਼ ਕਰ ਸਕਦੇ ਹੋ, ਠੀਕ ਹੈ? ਤੇ ਬੀਜ ਤਾਂ ਤੁਹਾਡੇ ਜਿਹੜੇ ਹੈ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਇਹ ਹਾਈ ਪ੍ਰੋਟੀਨ ਹੁੰਦੇ ਆ, ਇਹਨਾਂ 'ਚ ਬਹੁਤ ਹਾਈ ਪ੍ਰੋਟੀਨ ਹੁੰਦੇ। ਤੇ ਇੱਕ ਚੀਜ਼ ਤੁਸੀਂ ਇਨ ਜਨਰਲੀ ਨੋਟ ਕਰ ਲਓ, ਜ਼ਰੂਰੀ ਨਹੀਂ ਕਿ ਸਕਿਨ ਲਈ, ਇਨ ਜਨਰਲੀ ਸਾਡੇ ਸਰੀਰ ਨੂੰ ਪ੍ਰੋਟੀਨ ਦੀ ਬਹੁਤ ਲੋੜ ਹੁੰਦੀ ਹੈ, ਲੇਡੀਜ਼ ਨੂੰ ਕੀ ਜੈਂਟਸ ਨੂੰ, ਸਭ ਨੂੰ, ਠੀਕ ਹੈ? ਪ੍ਰੋਟੀਨ ਬਹੁਤ ਜ਼ਰੂਰੀ ਹੈ। ਆਪਣੀ ਪ੍ਰੋਟੀਨ ਦਾ ਖਾਸ ਖਿਆਲ ਰੱਖਿਆ ਕਰੋ। ਸਾਰੀਆਂ ਚੀਜ਼ਾਂ ਦਾ ਬਦਲ ਛੱਡ ਕੇ ਪ੍ਰੋਟੀਨ ਨੂੰ ਡਾਈਟ ਬਣਾਓ ਆਪਣੀ, ਤੇ ਤੁਸੀਂ ਦੇਖੋਗੇ ਵੀ ਸਕਿਨ ਵੀ ਗਲੋ ਕਰੂਗੀ, ਮਨ ਤੋਂ ਵੀ ਖੁਸ਼ ਰਹੋਗੇ, ਸਰੀਰ ਵੀ ਐਕਟਿਵ ਰਹੂਗਾ। ਤੁਸੀਂ ਖੁਦ ਦੇਖੋਗੇ ਕਿ ਮੈਂ ਇੰਨਾ ਚਿਰ ਭੁੱਲੀ ਰਹੀ ਵੀ ਆਹ ਚੀਜ਼ਾਂ ਤਾਂ ਕੁਝ ਵੀ ਨਹੀਂ ਸੀਗੀਆਂ। ਕੋਈ ਖਰਚੇ ਵਾਲੀ ਚੀਜ਼ ਮੈਂ ਤੁਹਾਨੂੰ ਨਹੀਂ ਦੱਸੀ ਇਹਦੇ ਵਿੱਚ। ਇਹ ਬਿਲਕੁਲ ਸਿੰਪਲ ਚੀਜ਼ਾਂ ਨੇ ਜਿਹੜੀਆਂ ਸਾਡੇ ਆਸ-ਪਾਸ ਹੀ ਹੁੰਦੀਆਂ, ਘਰੇ ਵੀ ਹੁੰਦੀਆਂ, ਬਟ ਸਾਨੂੰ ਕਈ ਵਾਰੀ ਨੌਲੇਜ ਨਹੀਂ ਹੁੰਦੀ ਜਾਂ ਕਈ ਵਾਰੀ ਸਾਨੂੰ ਘੋਲ ਹੁੰਦੀ ਹੈ। ਤੇ ਹੁਣ ਮੈਂ ਤੁਹਾਨੂੰ ਇੱਕ ਤਰ੍ਹਾਂ ਦੀ ਤੁਹਾਡੀ ਡਿਊਟੀ ਲਾ ਦਿੰਦੀ ਹਾਂ ਕਿ ਤੁਸੀਂ ਯਾਦ ਰੱਖਣਾ ਹੈ ਕਿ ਅਸੀਂ ਵੀ ਖਾਣਾ ਹੈ, ਤਾਂ ਹੀ ਅਸੀਂ ਸਾਰੀ ਫੈਮਿਲੀ ਦੀ ਕੇਅਰ ਕਰਾਂਗੇ। ਤੇ ਬਾਕੀ ਹਲਕੀ ਫੁਲਕੀ ਆਪਣੀ ਐਕਸਰਸਾਈਜ਼ ਕਰਿਆ ਕਰੋ। ਜਿਹੜੇ ਸੀਡਸ ਹੁੰਦੇ ਨੇ ਨਾ, ਇਹਨਾਂ ਦੇ ਵਿੱਚ ਕਾਪਰ ਵਰਗੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਡੀ ਨਾਰਮਲੀ ਡਾਈਟ ਦੇ ਵਿੱਚ ਨਹੀਂ ਹੁੰਦੀ, ਕਾਪਰ ਮੈਟਲ ਵਗੈਰਾ। ਇਹ ਸਾਡੀ ਬਾਡੀ ਨੂੰ ਨਾ ਕਲੀਨ ਅਪ ਕਰ ਦਿੰਦਾ ਹੈ। ਇਸ ਕਰਕੇ ਸੀਡਸ ਵੀ ਜ਼ਰੂਰ ਐਡ ਔਨ ਕਰਨੇ ਆ ਆਪਣੇ। ਤੁਸੀਂ ਜਿਵੇਂ ਚਾਰੇ ਮਗਜ਼ ਹੁੰਦੇ ਆ, ਆਪਾਂ ਕਹਿ ਕੇ ਲਿਆਉਣੇ, ਕੋਈ ਬਾਹਲੇ ਮਹਿੰਗੇ ਨਹੀਂ ਹੁੰਦੇ ਇਹ ਸੀਡਸ। ਇਹ ਲਿਆ ਕੇ ਰੱਖਣੇ ਆ, ਆਪ ਵੀ ਖਾਣੇ ਆ ਤੇ ਬੱਚਿਆਂ ਨੂੰ ਵੀ ਇਹਦੀ ਆਦਤ ਪਾਓ, ਠੀਕ ਹੈ। ਸਨਫਲਾਵਰ ਵਗੈਰਾ ਹੁੰਦੇ ਆ ਇਹਦੇ 'ਚ, ਇਸ ਤਰ੍ਹਾਂ ਦੇ ਸੀਡਸ ਹੁੰਦੇ ਨੇ, ਉਹ ਤੁਸੀਂ ਆਮ ਆਪਣੇ ਮਿਲ ਜਾਂਦੇ ਨੇ। ਤੇ ਤੁਸੀਂ ਐ ਲਾ ਲਓ ਕਿ ਇਹਨੂੰ ਤੁਸੀਂ ਨਾ ਖਰਚਾ ਨਹੀਂ ਮੰਨਣਾ ਵੀ ਮੈਂ ਖਰਚਾ ਵੱਧ ਗਿਆ ਮੇਰਾ ਜੀ, ਸੀਡਸ ਲਿਆਉਣੇ ਪੈਂਦੇ ਆ। ਜੇ ਸਾਰੀ ਫੈਮਿਲੀ ਨੂੰ ਕਿਲੋ ਸੀਡਸ ਵੀ ਲੱਗ ਜਾਂਦੇ, ਮੰਨ ਲਓ ਕਿਲੋ, ਵੈਸੇ ਬਹੁਤ ਹੁੰਦੇ ਨੇ, ਲੱਗਦੇ ਨਹੀਂ ਮਹੀਨੇ 'ਚ 1 ਕਿਲੋ, ਮੰਨ ਲਓ ਕਿ ਉਹ 800-900 ਦੇ ਵੀ ਹੈ, ਤੇ 800-900 ਦੇ ਵਿੱਚ ਤੁਸੀਂ ਪੂਰੀ ਫੈਮਿਲੀ ਨੂੰ ਜੇ ਹੈਲਥ ਦਾ ਇੱਕ ਬੈਨੀਫਿਟ ਦੇ ਰਹੇ ਹੋ, ਤਾਂ ਜੇ ਆਪਾਂ ਡਾਕਟਰ ਕੋਲੇ ਜਾਈਏ ਤੇ ਇੱਕ ਦਿਨ 'ਚ 800-900 ਲੱਗ ਜਾਂਦਾ। ਤਾਂ ਇਸ ਕਰਕੇ ਯਾਦ ਰੱਖਿਆ ਕਰੋ ਕਿ ਅਸੀਂ ਹੈਲਥ ਦੇ ਉੱਤੇ ਖਰਚਾ ਕਰਨਾ, ਇਨਵੈਸਟਮੈਂਟ ਹੈ ਇੱਕ ਤਰ੍ਹਾਂ ਦੀ ਸਾਡੀ, ਕਿ ਅਸੀਂ ਆਪਣੀ ਹੈਲਥ ਦਾ ਧਿਆਨ ਰੱਖ ਰਹੇ ਹਾਂ। ਸੋ ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਇਸ ਚੀਜ਼ ਦਾ ਧਿਆਨ ਰੱਖੋਗੇ। ਉਸ ਤੋਂ ਬਾਅਦ ਹੀ ਸਾਡੀ ਇੰਟਰਨਲ ਬਾਡੀ ਜਦੋਂ ਗਰੋ ਕਰੂਗੀ, ਅੰਦਰੋਂ ਬਾਡੀ ਡਿਵੈਲਪ, ਮਤਲਬ ਗੁੱਡ ਹੋਊਗੀ, ਉਦੋਂ ਹੀ ਸਾਡੇ ਫੇਸ ਤੇ ਗਲੋ ਆਉਣਾ, ਉਦੋਂ ਹੀ ਅਸੀਂ ਬਾਹਰੋਂ ਗੁੱਡ ਲੱਗਾਂਗੇ। ਤੇ ਬਾਹਰੋਂ ਅਸੀਂ ਆਪਣੀਆਂ ਕਰੀਮਾਂ ਦਾ, ਹੋਮਮੇਡ ਕਰੀਮਸ ਦਾ ਅਸੀਂ ਇਨਪੁਟ ਦਿੰਦੇ ਰਹਿਣਾ ਤੇ ਨਾਲ ਅਸੀਂ ਆਪਣੀ ਡਾਈਟ ਦਾ ਖਿਆਲ ਰੱਖਣਾ। ਤੇ ਬਾਕੀ ਹੁਣ ਸਰਦੀਆਂ ਆ ਗਈਆਂ, ਜੂਸ ਵਗੈਰਾ ਜਿੰਨਾ ਹੋ ਸਕੇ ਤੁਸੀਂ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਮੌਸਮ ਚੇਂਜ ਹੋ ਜਾਣਾ, ਤਾਂ ਹੁਣ ਈਜ਼ੀਲੀ ਬਹੁਤ ਸਾਰੇ ਫਰੂਟ ਮਿਲ ਜਾਣੇ ਸਾਨੂੰ, ਹਰੀਆਂ ਸਬਜ਼ੀਆਂ, ਪਾਲਕ, ਧਨੀਆ, ਸਾਰਾ ਕੁਝ ਜੋ ਵੀ ਆਸੇ-ਪਾਸੇ ਹੈਗਾ, ਉਹ ਸਭ ਨੂੰ ਆਪਣੀ ਡਾਈਟ ਦਾ ਇੱਕ ਮੇਨ ਪਾਰਟ ਬਣਾ ਲਓ, ਠੀਕ ਹੈ। ਤੇ ਬਚਿਆ ਖੁਚਿਆ ਖਾਣ ਦੀ ਜਿਹੜੀ ਆਦਤ ਹੈ ਕਿ ਚੱਲ ਬਸ ਬੱਚੇ ਨੇ ਅੱਧਾ ਪਰੌਂਠਾ ਛੱਡਤਾ, ਮੈਂ ਇਹ ਖਾ ਲੈਣੀ, ਮੈਂ ਉਹ ਕਰ ਲੈਣੀ, ਉਹ ਛੱਡ ਦਿਓ। ਉਹਦੇ ਨਾਲ ਕੀ ਹੁੰਦਾ ਕਿ ਅਸੀਂ ਆਪਣੀ ਡਾਈਟ ਨੂੰ ਇੰਬੈਲੈਂਸ ਕਰ ਲੈਂਦੇ ਹਾਂ। ਤਾਂ ਤੁਸੀਂ ਆਪਣੀ ਹੀ ਡਾਈਟ ਤੇ ਫਿਕਸ ਕਰੋ ਵੀ ਮੈਂ ਆਹ ਲੈਣਾ ਹੈ। ਤੇ ਉਹ ਕਈ ਵਾਰੀ ਅਸੀਂ ਜਦੋਂ ਐਕਸਟਰਾ ਲੈ ਲੈਂਦੇ ਹਾਂ ਤੇ ਫਿਰ ਥੋੜਾ ਜਿਹਾ ਐਕਸਟਰਾ ਵੀ ਹੋ ਜਾਂਦੇ ਹਾਂ, ਇਸ ਕਰਕੇ ਐਕਸਟਰਾ ਨਹੀਂ ਹੋਣਾ। ਤੇ ਹੈਲਦੀ ਲਾਈਫ ਜਿਉਣੀ ਹੈ ਆਪਾਂ, ਖੂਬਸੂਰਤ ਲਾਈਫ ਜਿਉਣੀ ਹੈ, ਇੱਕੋ ਹੀ ਲਾਈਫ ਹੈ ਤੇ ਉਹਨੂੰ ਹੱਸ ਕੇ ਹੰਢਾਉਣਾ ਹੈ। ਸਾਰੇ ਪਾਸੇ ਖੁਸ਼ੀਆਂ ਬਖੇਰਦੇ ਰਿਹਾ ਕਰੋ, ਜਿਹਨੂੰ ਵੀ ਮਿਲੋ ਹੱਸ ਕੇ ਮਿਲੋ, ਲਾਈਫ ਇੱਕੋ ਹੀ ਹੈ, ਹੱਸ ਕੇ ਹੀ ਕੱਢ ਲਈਏ, ਬਹੁਤ ਵਧੀਆ ਗੱਲ ਹੈ। ਰੁੱਸ ਰੁੱਸ ਬੈਠਾਂਗੇ ਤਾਂ ਕਦੇ ਨਾ ਕਦੇ ਸੱਚਮੁੱਚ ਰੁੱਸ ਕੇ ਉੱਪਰ ਨੂੰ ਤੁਰ ਜਾਂਗੇ। ਇਸ ਕਰਕੇ ਰੁੱਸਣਾ ਕਿਸੇ ਨਾਲ ਨਹੀਂ, ਗੁੱਸਾ ਨਹੀਂ ਕਰਨਾ ਕਿਸੇ ਨਾਲ, ਕਿਉਂਕਿ ਜਦੋਂ ਵੀ ਗੁੱਸਾ ਕਰਾਂਗੇ ਇੱਕ ਲਾਈਨ ਬਣ ਜਾਂਦੀ ਹੈ। ਇਸ ਕਰਕੇ ਗੁੱਸਾ ਤਾਂ ਕਰਨਾ ਹੀ ਨਹੀਂਗਾ ਆਪਾਂ, ਖੁਸ਼ ਰਹਿਣਾ, ਸਾਰਿਆਂ ਨੂੰ ਖੁਸ਼ ਰੱਖਣਾ। ਇੱਕੋ ਲਾਈਫ ਹੈ, ਇੰਜੋਏ ਕਰਦੇ ਰਹੋ। ਬਹੁਤ ਜਲਦੀ ਆਪਾਂ ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਕਮੈਂਟ ਕਰਕੇ ਦੱਸਿਓ ਕੈਸੀ ਲੱਗੀ, ਕਮੈਂਟ ਜ਼ਰੂਰ ਕਰਿਆ ਕਰੋ, ਮੈਨੂੰ ਥੋੜਾ ਜਿਹਾ ਸੇਧ ਮਿਲ ਜਾਂਦੀ ਹੈ ਕਿ ਅਗਲੇ ਵੀਡੀਓ 'ਚ ਤੁਸੀਂ ਕੀ ਦੇਖਣਾ ਪਸੰਦ ਕਰੋਗੇ। ਠੀਕ ਹੈ ਜੀ, ਸ਼ਬ ਖੈਰ।